babushahi times ਸਭ ਦਾ ਸਵਾਗਤ ਹੈ। ਅੱਜ Sukhdev Singh Dhindsa ਦੇ Antim Ardas ਦੇ ਲਈ ਅੱਜ ਸਮਾਗਮ ਰੱਖਿਆ ਗਿਆ ਸੀ Sangrur ਵਿਖੇ, ਜਿੱਥੇ ਬਹੁਤ ਵੱਡਾ ਇਕੱਠ ਹੋਇਆ ਤੇ ਧਾਰਮਿਕ ਤੇ ਸਿਆਸੀ ਆਗੂਆਂ ਦੀ ਬੜੀ ਨੋਟੇਬਲ ਹਾਜ਼ਰੀ ਰਹੀ ਹੈ। ਸਿਆਸੀ ਆਗੂਆਂ ਦੀ ਗੱਲ ਕਰੀਏ ਤਾਂ ਲਗਭਗ ਸਾਰੀਆਂ ਜਿਹੜੀਆਂ ਪੋਲੀਟੀਕਲ ਪਾਰਟੀਆਂ ਨੇ, ਉਹਨਾਂ ਦੇ ਸੀਨੀਅਰ ਲੀਡਰ ਜਿਹੜੇ ਉਹ ਉੱਥੇ ਪਹੁੰਚੇ ਵੀ ਤੇ ਸਾਰੀਆਂ ਪਾਰਟੀਆਂ ਦੇ ਲੀਡਰਾਂ ਵੱਲੋਂ ਮੰਚ ਤੇ ਭਾਸ਼ਣ ਵੀ ਦਿੱਤਾ ਗਿਆ। ਉਹਨਾਂ ਨੇ ਆਪਣਾ ਜਿਹੜਾ ਐਡਰੈਸ ਸੀਗਾ ਉਹਦੇ ਵਿੱਚ ਕਈ ਗੱਲਾਂ ਵੀ ਕਹੀਆਂ ਨੇ। ਤੇ ਅੱਜ ਦਾ ਜਿਹੜਾ ਇਹ ਸਮਾਗਮ ਸੀ ਤੇ ਉਸ ਤੋਂ ਬਾਅਦ ਜਿਹੜਾ ਜਿਹੜਾ ਸਿਆਸੀ ਲੀਡਰਾਂ ਦਾ ਉਹਦੇ ਵਿੱਚ ਜਿਹੜਾ ਐਡਰੈਸ ਸੀਗਾ, ਉਸ ਤੋਂ ਬਾਅਦ ਕੀ ਕੀ ਉਹਦੇ ਸੰਕੇਤ ਨੇ, ਕੀ ਉਹਦੇ ਅਰਥ ਨਿਕਲਦੇ ਨੇ, ਉਸ ਬਾਰੇ ਗੱਲਬਾਤ ਕਰਾਂਗੇ। Baljit Balli ਮੇਰੇ ਨਾਲ ਮੌਜੂਦ ਨੇ, babushahi ਨੈਟਵਰਕ ਦੇ ਐਡੀਟਰ। ਬੱਲੀ ਸਾਹਿਬ, ਕਿਵੇਂ ਦੇਖਦੇ ਹੋ ਅੱਜ Sangrur ਵਿਖੇ ਬਹੁਤ ਵੱਡਾ ਇਕੱਠ ਹੋਇਆ, ਕਈ ਜਣਿਆਂ ਦੀ ਉਮੀਦ ਤੋਂ ਵੱਡਾ ਇਕੱਠ ਸੀਗਾ ਅੱਜ Sukhdev Singh Dhindsa ਨੂੰ ਜਿਹੜੀ ਸ਼ਰਧਾਂਜਲੀ ਦਿੱਤੀ ਹੈ, ਤੇ ਸਿਆਸੀ ਤੌਰ ਤੇ ਕੀ ਇਹਦਾ ਮੀਨਿੰਗ ਹੈ ਜਿਹੜਾ ਉਹ ਅੱਜ ਨਿਕਲ ਕੇ ਆ ਰਿਹਾ?
ਦੇਖੋ, ਇਹ ਤਿੰਨ ਚਾਰ ਪਹਿਲੂ ਨੇ ਬੜੇ ਅਹਿਮ ਜਿਹੜੇ ਅੱਜ ਆਪਾਂ ਤਾਂ ਖੁਦ ਸਾਰਾ ਦੇਖਿਆ ਉੱਥੇ ਸ਼ੁਰੂ ਸ਼ੁਰੂ ਤੋਂ ਲੈ ਕੇ ਅਖੀਰ ਤੱਕ ਆਪਾਂ ਸਮਾਗਮ ਦੇਖਿਆ, ਉਹਦੇ ਵਿੱਚ ਰਹੇ ਹਾਂ। ਪਹਿਲੀ ਗੱਲ ਕਿ Sukhdev Singh Dhindsa ਇਸ ਵੇਲੇ ਕਿਸੇ ਅਹੁਦੇ 'ਤੇ ਨਹੀਂ, ਮਤਲਬ ਸਰਕਾਰੀ ਅਹੁਦੇ 'ਤੇ ਨਹੀਂ, ਕੋਈ ਪਾਵਰ ਨਹੀਂ, ਪਾਰਟੀ ਨਹੀਂ, ਆਪੋਜੀਸ਼ਨ ਪਾਰਟੀ ਦਾ ਸਟੇਟਸ ਵੀ ਨਹੀਂ ਹੈ ਉਹਨਾਂ ਕੋਲ ਕੋਈ।
ਹੂੰ ਬਿਲਕੁਲ।
ਇਸ ਗੱਲ ਦੇ ਬਾਵਜੂਦ ਕਿ ਉਹ ਪਾਵਰ ਚੋਂ ਬਾਹਰ ਨੇ, ਕੋਈ ਉਸ ਤਰ੍ਹਾਂ ਦਾ ਉਹ ਵਜੂਦ ਉਹਨਾਂ ਦਾ ਜਿਹੜਾ ਸਰਕਾਰੀ ਅਹੁਦੇ 'ਤੇ ਨਹੀਂ ਹੈਗੇ ਕਿਸੇ ਉਸ 'ਤੇ, ਫਿਰ ਵੀ ਉਹਨਾਂ ਦੀ ਜਿਹੜੀ Antim Ardas 'ਤੇ ਹਾਜ਼ਰੀ ਬਹੁਤ ਭਰਵੀਂ ਸੀ, ਲੋਕਾਂ ਦਾ ਇਕੱਠ ਬੜਾ ਵੱਡਾ ਸੀ ਅਤੇ ਸਾਰੀਆਂ ਸਿਆਸੀ ਧਿਰਾਂ ਦੇ ਉਹਨਾਂ ਦੇ ਨੇਤਾ ਪਾਰਟੀ ਲੀਹਾਂ ਤੋਂ ਉੱਪਰ ਉੱਠ ਕੇ ਉੱਥੇ ਪਹੁੰਚੇ। ਇੱਕ ਇੱਕ ਨੇਤਾ ਨਹੀਂ, ਸਿੰਬੋਲਿਕ ਨਹੀਂ, ਪਾਰਟੀਆਂ ਦੇ ਕਈ ਕਈ ਨੇਤਾ ਪਹੁੰਚੇ, ਸਿਆਸੀ ਪਾਰਟੀਆਂ ਦੇ ਨੇਤਾ ਵੀ ਪਹੁੰਚੇ ਅਤੇ ਗੈਰ ਸਿਆਸੀ ਸ਼ਖਸੀਅਤਾਂ ਵੀ ਪਹੁੰਚੇ। ਉਹਨਾਂ 'ਚ ਕਾਫੀ ਨਾਮਵਰ ਸ਼ਖਸੀਅਤਾਂ ਪਹੁੰਚੀਆਂ ਅਤੇ ਉਹਨਾਂ ਨੇ ਸਭ ਨੇ ਲਗਭਗ ਜਿਹੜੇ Sukhdev Singh Dhindsa ਦੀ ਸ਼ਖਸੀਅਤ ਜਿਹੜੀ ਸੀ ਉਸ ਬਾਰੇ ਮਤਲਬ ਵੱਖ ਵੱਖ ਜਿਹੜੇ ਬੁਲਾਰੇ ਉਹਨਾਂ ਦੀ ਬੋਲੇ ਅਤੇ ਸਭ ਨੇ ਪ੍ਰਸ਼ੰਸਾ ਕੀਤੀ, ਸ਼ਲਾਘਾ ਕੀਤੀ ਉਹਨਾਂ ਦੀ ਵੀ ਉਹ ਸ਼ਖਸੀਅਤ ਕਿਹੋ ਜਿਹੀ ਸੀ। ਅਤੇ ਸੋ ਇੱਕ ਤਾਂ ਇਹ ਆਸਪੈਕਟ ਬੜਾ ਹੋਇਆ ਕਿ ਆਮ ਤੌਰ 'ਤੇ ਇਹ ਹੁੰਦਾ ਕਿ ਜਦੋਂ ਪਾਵਰ 'ਚ ਲੋਕੀ ਨਹੀਂ ਹੁੰਦੇ ਨਾ, ਅਤੇ ਉਸ ਤੋਂ ਬਾਅਦ ਫਿਰ ਬਾਅਦ ਵਾਲੇ ਜਿਹੜੇ ਲੋਕ ਭੁੱਲ ਜਾਂਦੇ ਆ ਅਤੇ ਬੋਦਰ ਨਹੀਂ ਕਰਦੇ।
ਬਿਲਕੁਲ।
ਅਤੇ ਇਹ ਇਕੱਠ ਬਹੁਤ ਹੀ ਅਹਿਮ ਸੀ, ਵੱਡਾ ਸੀਗਾ।
ਜਨਤਕ ਇਕੱਠ ਸੀ, ਪਾਰਟੀਆਂ ਦੇ ਨੇਤਾ ਵੀ, ਗੈਰ ਸਿਆਸੀ ਨੇਤਾ ਵੀ, ਬਹੁਤ ਸਾਰੇ ਵੱਖ-ਵੱਖ, ਤੇ ਪੰਜਾਬ Sangrur ਤੋਂ, ਪੰਜਾਬ ਤੋਂ ਤੇ ਪੰਜਾਬ ਤੋਂ ਬਾਹਰ ਤੇ ਬਾਹਰਲੇ ਮੁਲਕਾਂ ਤੋਂ ਵੀ ਆਏ ਸੀ। ਹੁਣ ਧਾਲੀਵਾਲ ਹੋਰੀ ਸਪੈਸ਼ਲੀ ਆਏ, ਜਿਹੜੇ ਦਰਸ਼ਨ ਧਾਲੀਵਾਲ, ਹੋਰ ਵੀ ਸਰੀ ਤੋਂ ਆਏ, ਯੂਕੇ ਤੋਂ ਆਏ, ਉੱਥੋਂ ਜਿਹੜੇ, ਕਿਉਂਕਿ Sukhdev Singh Dhindsa ਦਾ ਹੈ ਨਾ ਇੱਕ ਆਪਣਾ ਔਰਾ ਸੀ, ਬਾਹਰਲੇ ਮੁਲਕਾਂ 'ਚ ਉਹਨਾਂ ਦੇ ਬਹੁਤ ਸੰਪਰਕ ਸੀਗੇ, ਸ਼ੁਭ ਚਿੰਤਕ ਸੀਗੇ।
ਐਨ ਆਰ I.
ਉਹਦਾ ਇੱਕ ਤਾਂ ਸਿਆਸੀ ਕੱਦ ਕਰਕੇ, ਸਿਆਸੀ ਇੱਕ ਖੇਡਾਂ ਦੇ ਖੇਤਰ ਕਰਕੇ ਉਹਨਾਂ ਦੀਆਂ ਬਹੁਤ ਜ਼ਿਆਦਾ ਸੰਪਰਕ ਸੀ, ਖੇਡਾਂ ਦੇ ਖੇਤਰ 'ਚ ਬਹੁਤ ਸੰਪਰਕ ਰਹੇ, ਲੰਮਾ ਸਮਾਂ ਉਹ ਓਲੰਪਿਕ ਇਸ ਮੂਵਮੈਂਟ ਨਾਲ ਜੁੜੇ ਰਹੇ, ਉਹਦੇ ਕਰਕੇ ਵੀ ਉਹਨਾਂ ਦੀ ਕਾਫੀ ਸੀ। ਸੋ ਹਾਜ਼ਰੀ ਪੱਖੋਂ ਵੀ ਅਤੇ ਸਿਆਸੀ ਨੇਤਾਵਾਂ ਦੇ ਸਿਆਸਤ ਪੱਖੋਂ ਵੀ, ਜਿਹੜੇ ਆਮ ਲੋਕਾਂ ਦੀ ਉਹਨਾਂ ਦੇ ਜਿਹੜੇ ਸਰਕਲ ਸੀ ਉਸ ਪੱਖੋਂ ਵੀ ਉਹ ਬਹੁਤ ਅਹਿਮ ਗੱਲ ਇਹ ਸੀ ਇੱਕ ਤਾਂ। ਦੂਜੀ ਗੱਲ ਜਿਹੜੀ ਇਹ ਸੀ ਕਿ ਉਹਦੇ 'ਚ ਸਿਆਸੀ ਅਤੇ ਧਾਰਮਿਕ ਦੋਨੇ ਤਰ੍ਹਾਂ ਦੇ ਨੇਤਾ ਬੋਲੇ।
ਹੂੰ
ਸਿਆਸੀ ਨੇਤਾਵਾਂ 'ਚ Akali Dal ਦੇ ਵੀ ਸੀਗੇ ਦੋਵਾਂ ਧੜਿਆਂ ਦੇ, ਅਤੇ ਧਾਰਮਿਕ ਨੇਤਾ ਵੀ ਬੋਲੇ। ਧਾਰਮਿਕ ਨੇਤਾ ਦੋ ਤਿੰਨ ਬੋਲੇ ਜਿਹੜੇ, ਉਹਨਾਂ 'ਚ ਹਰਜਿੰਦਰ ਸਿੰਘ ਧਾਮੀ S G P C. ਇਹ ਵੀ ਅਹਿਮ ਸੀ ਗੱਲ ਕਿ ਧਾਰਮਿਕ ਸੰਸਥਾਵਾਂ ਵੱਲੋਂ ਜਿਹੜਾ ਧੰਨਵਾਦ ਕਰਾਇਆ ਗਿਆ ਉਹ ਹਰਜਿੰਦਰ ਸਿੰਘ ਧਾਮੀ ਤੋਂ ਕਰਵਾਇਆ ਗਿਆ, ਅਤੇ ਉਹਦੇ 'ਚ ਹਰਨਾਮ ਸਿੰਘ, ਬਾਬਾ ਹਰਨਾਮ ਸਿੰਘ ਧੁੰਮਾ ਵੀ ਬੋਲੇ ਦਮਦਮੀ ਟਕਸਾਲ ਵਾਲੇ, Giani harpreet singh ਵੀ ਬੋਲੇ, ਉਹ ਵੀ ਬੋਲੇ, ਅਤੇ ਜਿਹੜੇ ਹੋਰ ਬਾਕੀ, ਹਾਲਾਂਕਿ ਹਰਿਆਣਾ ਗੁਰਦੁਆਰਾ ਕਮੇਟੀ ਦੇ ਪ੍ਰਧਾਨ ਵੀ, ਦਿੱਲੀ ਗੁਰਦੁਆਰਾ ਕਮੇਟੀ ਦੇ ਪ੍ਰਧਾਨ ਵੀ ਆਏ ਹੋਏ ਸੀਗੇ, ਪਰ ਉਹ ਨਹੀਂ ਬੁਲਾਏ ਗਏ, ਪਰ ਹਾਜ਼ਰੀ ਉਹਨਾਂ ਦੀ ਲੱਗੀ ਸੀ।
ਬਿਲਕੁਲ ਹੂੰ
ਸੋ ਧਾਰਮਿਕ ਅਤੇ ਸਿਆਸੀ ਸ਼ਖਸੀਅਤਾਂ ਜਿਹੜੀਆਂ ਸਾਰੀਆਂ ਉੱਥੇ ਹਾਜ਼ਰ ਸੀ।
ਤੇ ਬਲੀ ਸਾਹਿਬ, ਕਿਵੇਂ ਦੇਖਦੇ ਹੋ ਜਿਹੜੀਆਂ Akali Dal ਦੇ ਤਾਂ ਚਲੋ ਲੀਡਰਾਂ ਨੇ ਕਿਉਂਕਿ ਕਹਿਣਾ ਹੀ ਸੀਗਾ, ਚਲੋ ਇਸ 'ਤੇ ਅਕਸਰ ਚਰਚਾ ਹੁੰਦੀ ਹੈ, ਸੁਨੀਲ ਜਾਖੜ ਨੇ ਜਿਸ ਤਰ੍ਹਾਂ ਦੇ ਨਾਲ ਆਪਣੇ ਭਾਸ਼ਣ 'ਚ ਜੋ ਕਿਹਾ, ਉਸ ਤੋਂ ਇਲਾਵਾ Giani harpreet singh ਨੇ ਜਿਹੜੀਆਂ ਗੱਲਾਂ ਕਹੀਆਂ, ਜਥੇਦਾਰਾਂ ਦੀ ਏਕਤਾ ਨੂੰ ਲੈ ਕੇ ਵੀ ਗੱਲ ਹੋਈ, ਜਾਂ ਹੋਰ ਜਿਹੜੇ ਲੀਡਰ ਸੀਗੇ, ਚਾਹੇ ਉਹ ਆਮ ਆਦਮੀ ਪਾਰਟੀ ਦੇ ਹੋਣ, ਕਾਂਗਰਸ ਦੇ ਹੋਣ, ਉਹ ਜਿਸ ਤਰ੍ਹਾਂ ਦੇ ਨਾਲ ਰੀਜਨਲ ਪਾਰਟੀ ਦੀ ਇੰਪੋਰਟੈਂਸ ਦੀ, Akali Dal ਨੂੰ ਸਟਰੋਂਗ ਕਰਨ ਦੀ ਇੱਕ ਅੱਜ ਇੱਕ ਆਵਾਜ਼ ਆਈ ਹੈ ਉਹ।
ਹੂੰ ਹੂੰ ਦੇਖੋ, ਦੂ ਦੂਜੀ ਜਿਹੜੀ ਦੂਜੀ ਗੱਲ ਤੁਸੀਂ ਇਹ ਸਵਾਲ ਕਰ ਹੀ ਦਿੱਤਾ, ਮੈਂ ਆਪਣੇ ਕਰਨਾ ਜੀ ਕਿ ਅੱਜ ਦਾ ਇਹ ਇਕੱਠ ਅਤੇ ਉੱਥੇ ਜਿਹੜਾ ਸਟੇਜ ਸੀ, ਮੈਨੂੰ ਲੱਗਿਆ ਜੇ ਸਾਰਾ ਦਾ ਸਮ ਅਪ ਕਰੀਏ, ਰਾਜੇਵਾਲ ਤੋਂ ਲੈ ਕੇ ਸੁਨੀਲ ਜਾਖੜ ਤੋਂ ਲੈ ਕੇ ਚੰਦੂ ਮਾਜਰਾ, ਗਿਆਨੀ ਹਰਪ੍ਰੀਤ, sukhbir badal ਅਤੇ ਆਪਣਾ ਹਰਜਿੰਦਰ ਸਿੰਘ ਧਾਮੀ, ਇੱਕ ਤੋਂ ਬਾਅਦ ਇੱਕ ਤੋਂ ਬਾਅਦ ਜਿੰਨੇ Akali Dal ਨਾਲ ਸੰਬੰਧਿਤ ਸੀਗੇ ਜਾਂ ਧਾਰਮਿਕ ਹਸਤੀਆਂ ਸੀ, ਉਹਨਾਂ ਨੇ ਸਭ ਨੇ ਇੱਕੋ ਗੱਲ ਕੀਤੀ, ਏਕਤਾ, ਅਕਾਲੀ ਏਕਤਾ, ਸਿੱਖਾਂ ਦੀ ਏਕਤਾ, ਧਾਰਮਿਕ ਏਕਤਾ, ਖੰਡਾ ਹੈ, ਇਹ ਮੁੜ ਕੇ ਇਕੱਠੇ ਹੋਣਾ ਚਾਹੀਦਾ।
ਸਭ ਨੇ ਇਹ ਗੱਲ ਇਸ ਗੱਲ ਤੇ ਫੋਕਸ ਕੀਤਾ। ਜੇ ਮੈਂ ਸਮ ਅਪ ਕਰਾਂ, ਮੈਨੂੰ ਬਾਅਦ 'ਚ ਸੁਨੀਲ ਜਾਖੜ ਦੀ ਤਾਂ ਮੈਂ ਪੜ੍ਹ ਕੇ ਸੁਣਾਉਂਗਾ ਵੀ ਉਹਨੇ ਕੀ ਕਿਹਾ, ਕਿ ਉਹਨੇ ਅਹਿਮ ਗੱਲ ਕਹੀ ਉਹਨੇ। ਮੈਨੂੰ ਲੱਗਿਆ ਕਿ ਅੱਜ ਦਾ ਜਿਹੜਾ ਇਹ ਸਮਾਗਮ ਸੀ, ਜਿਹੜੀਆਂ ਗੈਰ ਅਕਾਲੀ ਪਾਰਟੀਆਂ ਨੂੰ ਛੱਡ ਦਿਓ ਜਾਂ ਗੈਰ ਧਾਰਮਿਕ ਨੂੰ, ਉਹ ਉਹਨਾਂ ਦੇ ਤਾਂ ਉਹਨਾਂ ਦਾ ਕੰਸਰਨ ਤਾਂ Sukhdev Singh Dhindsa ਨਾਲ ਸੀ, ਸੁਨੀਲ ਜਾਖੜ ਨੂੰ ਛੱਡ ਕੇ, ਤੇ ਬਾਕੀਆਂ ਦਾ ਮੈਨੂੰ ਲੱਗਿਆ ਜਿਵੇਂ ਜਿਹੜਾ ਅਕਾਲੀ ਧੜਿਆਂ ਦੇ ਵਿਚਕਾਰ ਏਕਤਾ ਦਾ ਡੈਡਲੌਕ ਕ੍ਰੀਏਟ ਹੋਇਆ ਹੋਇਆ ਸੀ, ਅੱਜ ਕੋ ਜਿਹੜਾ ਸੀ ਉਹੀ ਉੱਥੇ ਹਾਵੀ ਰਿਹਾ, ਇਹ ਕਹਿ ਸਕਦੇ ਆ ਉਹਨਾਂ ਦੇ ਭਾਸ਼ਣਾਂ 'ਚ। ਤੇ ਅੱਜ ਮੈਨੂੰ ਲੱਗਦਾ ਹੈ ਕਿ ਉਹ ਜਿਹੜਾ ਜਿਹੜਾ ਆਪਸ 'ਚ ਦੇਖੋ, ਆਪਸ 'ਚ ਉਸ ਤੋਂ ਬਾਅਦ ਕਦੇ ਮਿਲੇ ਨਹੀਂ ਇਹ, ਦੂਰੋਂ ਦੂਰ ਹੋਏ ਹੋਏ ਸਾਰੇ।
ਬਿਲਕੁਲ।
ਅੱਜ ਉਹ ਸਟੇਜ ਤੋਂ ਸਟੇਜ ਹਾਲਾਂਕਿ ਪ੍ਰੋਫੈਸਰ ਚੰਦੂ ਮਾਜਰਾ ਕੋਲੇ ਸੀ, ਚੰਦੂ ਮਾਜਰਾ, parminder dhindsa, ਇਹ ਇੱਕੋ ਧੜੇ ਨਾਲ ਜੁੜੇ ਹੋਏ ਨੇ, ਜਿਹੜਾ ਉਹਨਾਂ ਦੇ ਵਿਰੋਧੀ ਧੜਾ, ਬਾਦਲ ਵਿਰੋਧੀ ਧੜਾ।
ਬਿਲਕੁਲ।
ਪਰ ਉਹਨਾਂ ਨੇ ਕੀ ਕੀਤਾ, ਦੇਖੋ ਸਟੇਜ ਤੋਂ ਸਾਰੀਆਂ ਧਿਰਾਂ ਨੂੰ ਬੁਲਾਇਆ, ਜਿਹੜੇ ਇਹਨਾਂ ਦੇ ਨੇਤਾ ਸੀਗੇ ਉਹਨਾਂ ਨੂੰ, sukhbir badal ਨੂੰ ਵੀ ਬੁਲਾਇਆ, ਦੂਜੀਆਂ ਪਾਰਟੀਆਂ ਦੇ ਸਾਰੀਆਂ ਧਿਰਾਂ ਨੂੰ ਬੁਲਾਇਆ, ਤੇ ਉਹਦੇ ਨਾਲ ਕੀ ਹੋਇਆ ਕਿ ਸਮਾਗਮ ਉਹ ਸਰਬ ਪਾਰਟੀ ਸਮਾਗਮ ਬਣ ਗਿਆ ਇੱਕ ਤਰ੍ਹਾਂ ਦਾ, ਇੱਕ ਤਰ੍ਹਾਂ ਦਾ। ਤੇ ਉਹਦੇ 'ਚ ਮੈਨੂੰ ਲੱਗਦਾ ਕਿ ਅੱਜ ਪਹਿਲੀ ਵਾਰੀ ਉਹ ਇਕੱਠੇ ਹੋਏ ਇੱਕ ਸਟੇਜ ਤੇ ਨਾ ਉਸ ਤਰ੍ਹਾਂ, ਤੇ ਸਟੇਜ ਤੇ ਇਕੱਠੇ ਹੋ ਕੇ ਵੀ ਸਭ ਨੇ ਇਹ ਗੱਲ ਕੀਤੀ, ਇੱਕ ਦੂਜੇ ਬਾਰੇ ਕੋਈ ਕੁੜੱਤਣ ਭਰੇ ਸ਼ਬਦ ਨਹੀਂ ਵਰਤੇ, ਇੱਕ ਦੂਜੇ ਬਾਰੇ ਕੋਈ ਮਿਹਣੇ ਨਹੀਂ ਮਾਰੇ, ਉਸ ਤਰ੍ਹਾਂ ਨਹੀਂ ਮਾਰੇ, ਤੇ ਸਾਰਿਆਂ ਦੀ ਅਰਜ਼ ਇਹੀ ਸੀਗੀ ਵੀ ਇਹ ਇਕੱਠੇ ਹੋਣਾ ਚਾਹੀਦਾ, ਇਕੱਠੇ ਨਹੀਂ। ਤੇ ਸੁਨੀਲ ਜਾਖੜ ਨੇ ਤਾਂ ਮਤਲਬ ਜਿਵੇਂ ਕਹਿੰਦੇ ਵੀ ਹੱਦ ਹੀ ਕਰਤੀ। ਪਹਿਲਾਂ ਤਾਂ ਰਾਜੇਵਾਲ ਨੇ, ਬਲਬੀਰ ਸਿੰਘ ਰਾਜੇਵਾਲ ਨੇ ਆਪਣਾ ਸਾਰਾ ਭਾਸ਼ਣ ਇਹ ਤੇ ਕੇਂਦਰਿਤ ਕੀਤਾ ਵੀ ਅਕਾਲੀ ਏਕਤਾ ਹੋਣੀ ਚਾਹੀਦੀ, ਇਕੱਠੇ ਹੋਣਾ ਚਾਹੀਦਾ, ਵਾਹਿਗੁਰੂ ਇਹਨਾਂ ਨੂੰ ਸੁਮੱਤ ਬਖਸ਼ੇ ਸਾਰਿਆਂ ਨੂੰ ਇਕੱਠੇ ਹੋਏ ਦਾ। ਹਾਲਾਂਕਿ ਉਹ ਖੁਦ ਨਵੀਂ ਪਾਰਟੀ ਬਣਾਈ ਸੀ, ਵੱਖਰੀ ਪਾਰਟੀ ਬਣਾਈ ਸੀ, ਪਰ ਹੁਣ ਉਹਨਾਂ ਨੂੰ ਲੱਗ ਰਿਹਾ ਵੀ ਪੰਜਾਬ 'ਚ Akali Dal ਹੋਣਾ ਚਾਹੀਦਾ, Akali Dal ਮੁੜ ਕੇ ਉਹਨਾਂ ਨੂੰ ਯਾਦ ਆ ਰਿਹਾ ਵੀ ਇਹ ਲੱਗਦਾ ਹੋਇਆ ਵੀ Akali Dal ਜ਼ਰੂਰ ਹੋਣਾ ਚਾਹੀਦਾ ਹੈ। ਉਹ ਗੱਲ ਤਾਂ ਉਹਨਾਂ ਨੇ ਸ਼ੁਰੂਆਤ ਕੀਤੀ ਸੀਗੀ। ਤੇ ਜਿਹੜੀ ਸੁਨੀਲ ਜਾਖੜ ਨੇ ਤਾਂ ਸਿਰੇ ਹੀ ਲਾਤੀ। ਸੁਨੀਲ ਜਾਖੜ ਨੇ ਦੇਖੋ ਜੋ ਕਿਹਾ, ਉਹ ਦੇਖੋ, ਇੱਕ ਪੰਥਕ, ਇੱਕ ਮਜ਼ਬੂਤ ਪੰਥਕ ਪਾਰਟੀ, ਉਹਨਾਂ ਨੇ ਜੋ ਬੋਲਿਆ ਵੀ ਸੀ ਤੇ ਉਸ ਤੋਂ ਬਾਅਦ ਉਹਨਾਂ ਨੇ ਟਵੀਟ 'ਚ ਵੀ ਉਹੀ ਲਿਖਿਆ। ਉਹਨਾਂ ਨੇ ਲਿਖਿਆ ਹੈ ਕਿ ਇੱਕ ਮਜ਼ਬੂਤ ਪੰਥਕ ਪਾਰਟੀ ਨਾ ਕੇਵਲ ਪੰਥ, ਕੌਮ ਅਤੇ ਪੰਜਾਬ ਦੀ ਜ਼ਰੂਰਤ ਹੈ, ਬਲਕਿ ਇਹ ਦੇਸ਼ ਦੀ ਵੀ ਜ਼ਰੂਰਤ ਹੈ। ਸਾਰੀਆਂ ਅਕਾਲੀ ਧਿਰਾਂ ਨੂੰ ਆਪਸ ਆਪਸੀ ਹਉਮੈ ਦਾ ਤਿਆਗ ਕਰਕੇ ਕੌਮੀ ਹਿੱਤਾਂ ਲਈ ਇਕਜੁੱਟ ਹੋ ਕੇ ਪੰਥ ਅਤੇ ਪੰਜਾਬ ਲਈ ਅੱਗੇ ਆਉਣਾ ਚਾਹੀਦਾ ਹੈ। ਇਹੀ Sukhdev Singh Dhindsa ਨੂੰ ਸੱਚੀ ਸ਼ਰਧਾਂਜਲੀ ਹੋਵੇਗੀ। ਇੱਥੇ ਯਾਦ ਰੱਖਣਾ ਹੋਵੇਗਾ ਕਿਤੇ ਆਪਸੀ ਮਤਭੇਦਾਂ ਦੇ ਚਲਦੇ ਪੰਜਾਬ ਦੀ ਮਹਾਨ ਵਿਰਾਸਤ ਦਾ ਇੰਤਕਾਲ ਕੋਈ ਹੋਰ ਹੀ ਆਪਣੇ ਨਾਮ ਨਾ ਕਰਵਾ ਜਾਵੇ, ਜਿਸ ਦਾ ਖਮਿਆਜਾ ਪੰਥ, ਕੌਮ ਤੇ ਪੰਜਾਬ ਨੂੰ ਭੁਗਤਣਾ ਪਵੇ। ਫਿਰ ਉਹਨਾਂ ਨੇ ਇਹਦਾ ਅੰਗਰੇਜ਼ੀ ਟਰਾਂਸਲੇਸ਼ਨ ਕਰਕੇ ਵੀ ਲਿਖਿਆ ਇਹਦਾ। ਸੋ ਉਹ ਤਾਂ ਇਦਾਂ ਮਲਾਇਮ ਲਿਖਿਆ ਜਿਵੇਂ ਕੋਈ ਅਕਾਲੀ ਲੀਡਰ ਹੀ Akali Dal ਦਾ ਲੀਡਰ ਬੋਲ ਰਿਹਾ ਹੋਵੇ, ਇਹਦੀ ਬਹੁਤ ਮੀਨਿੰਗ ਹੈ।
ਸਟੇਟਮੈਂਟ ਦੇ ਰਿਹਾ।
ਹਾਲਾਂਕਿ ਬੀਜੇਪੀ ਦੇ ਸੀਨੀਅਰ ਲੀਡਰ ਜਿਹੜੇ ਤਰੁਣ ਚੁੱਘ ਆਲ ਇੰਡੀਆ ਦੇ ਜਨਰਲ ਸੈਕਟਰੀ ਨੇ, ਉਹ ਆਏ ਸੀ ਪਾਰਟੀ ਵੱਲੋਂ, ਸਰਕਾਰ ਮੋਦੀ ਸਰਕਾਰ ਵੱਲੋਂ ਉਹ ਬੋਲੇ। ਹਰਦੀਪ ਪੁਰੀ ਜਿਹੜੇ ਸੈਂਟਰ ਦੇ ਮਿਨਿਸਟਰ ਨੇ ਉਹ ਆਏ, ਉਹ ਸਰਕਾਰ ਦੀ ਨੁਮਾਇੰਦਗੀ ਕਰਦੇ ਸੀ। ਪਰ ਫਿਰ ਵੀ ਪੰਜਾਬ ਦੇ ਪ੍ਰਧਾਨ ਦੇ ਤੌਰ ਤੇ ਸੁਨੀਲ ਜਾਖੜ ਦਾ ਇਹ ਬੋਲਣਾ, ਸੁਨੀਲ ਜਾਖੜ ਜਿਨ੍ਹਾਂ ਨੂੰ ਇਹ ਸਮਝਿਆ ਜਾਂਦਾ ਕਿ ਉਹ ਪ੍ਰਧਾਨ ਮੰਤਰੀ ਦੇ ਵੀ ਨੇੜੇ ਨੇ, ਅਮਿਤ ਸ਼ਾਹ ਦੇ ਵੀ ਨੇੜੇ ਨੇ, ਤੇ ਉਹਨਾਂ ਦਾ ਇਹ ਬੋਲਣਾ ਉਹਨਾਂ ਦਾ ਇਹ ਬੋਲਣਾ ਬਹੁਤ ਮੀਨਿੰਗਫੁਲ ਹੈ, ਬਹੁਤ ਅਰਥ ਭਰਪੂਰ ਹੈ। ਇਸ ਸਿਚੁਏਸ਼ਨ ਜਦੋਂ Akali Dal ਖੰਡਾਅ 'ਚ ਹੈ, ਧੜਿਆਂ 'ਚ ਵੰਡਿਆ ਹੋਇਆ ਹੈ, ਤਖਤਾਂ ਦੀ ਵੀ ਲੜਾਈ ਹੋ ਰਹੀ ਹੈ। ਸੋ ਇਹ ਮੈਨੂੰ ਲੱਗਦਾ ਕਿ ਅੱਜ ਜਿਵੇਂ ਜਿਵੇਂ ਉਸ ਦਾ ਸਾਰਿਆਂ ਨੇ ਜ਼ੋਰ ਦਿੱਤਾ, ਜਿਵੇਂ ਅੱਜ ਕੋਈ ਇੱਕ ਤਰ੍ਹਾਂ ਨਾਲ ਡੈਡਲੌਕ ਖਤਮ ਹੋ ਗਿਆ ਤੇ ਗੱਲਬਾਤ ਕਰਨ ਲਈ ਆਪਸੀ ਕੋਈ ਰਾਹ ਖੁੱਲ੍ਹਦਾ ਨਜ਼ਰ ਆ ਰਿਹਾ।
ਹੂੰ
ਅੱਜ ਦੀ ਸੰਕੇਤ ਇਹ ਮਿਲਿਆ। ਸਵਾਲ ਇਹ ਹੈਗਾ ਕਿ ਦੂਜੀ ਜਿਹੜੀ ਉਹਦੇ ਨਾਲ ਜਿਹੜੀ ਇਕੱਲੀ ਅਕਾਲੀਆਂ ਦੀ ਨਹੀਂ, ਤਖਤਾਂ ਦਾ ਜੇ ਵੀ ਝਗੜਾ ਪੈ ਗਿਆ ਹੁਣ, ਅਕਾਲ ਤਖਤ ਸਾਹਿਬ ਤੇ ਪਟਨਾ ਤਖਤ ਪਟਨਾ ਸਾਹਿਬ ਦਾ ਆਪਸ 'ਚ ਪੈ ਗਿਆ, ਉਹ ਵੀ ਗੱਲ ਹੋਈ ਉੱਥੇ।
ਹੂੰ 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 ਹੂੰ
ਤੇ ਉਹ ਚੰਦੂ ਮਾਜਰਾ ਹੋਰਾਂ ਨੇ ਕਿਹਾ ਕਿ ਅਕਾਲੀ ਢੀਂਡਸਾ ਨੂੰ ਜਦੋਂ ਮਿਲਣ ਗਏ Giani harpreet singh, ਉਹਨਾਂ ਨੇ ਕਿਹਾ ਜੀ ਬਹੁਤ ਅਫਸੋਸ ਹੈ ਵੀ ਤਖਤ ਵੀ ਕਦੇ ਹੋਇਆ ਹੀ ਨਹੀਂ ਸੀ, Akali Dal ਤਾਂ ਲੜਦੇ ਸੀ, ਤਖਤ ਨਹੀਂ ਸੀ ਕਦੇ ਲੜੇ, ਤਖਤਾਂ ਦੀ ਆਪਸ 'ਚ ਨਹੀਂ ਸੀ ਹੋਇਆ ਤੇ ਤਖਤਾਂ ਦੇ ਜਥੇਦਾਰ ਤੇ ਇਹ ਵੀ ਕੁਛ ਕਰੋ।
ਜੀ, ਹੂੰ
ਤੇ Giani harpreet singh ਕਮਿਟ ਕਰਕੇ ਆਏ ਸੀ ਵੀ ਹਾਂ ਅਸੀਂ ਇਹਦੇ 'ਚ ਕੋਈ ਇਹਦਾ ਕੋਈ ਮਤਲਬ ਆਪਸੀ ਜਿਹੜਾ ਇੱਕ ਦੂਰ ਕਰਨ ਦੀ ਕੋਸ਼ਿਸ਼ ਕਰਾਂਗੇ ਝਗੜਾ ਜਿਹੜਾ ਹੈਗਾ ਦੀ ਤਖਤਾਂ ਦੀ।
ਹੂੰ
ਤੇ ਉਹ ਫਿਰ ਉਹਨਾਂ ਨੇ Giani harpreet singh ਬੋਲੇ, ਉਦੋਂ ਵੀ ਉਹਨਾਂ ਨੇ ਕਿਹਾ ਕਿ ਅਸੀਂ ਉਹ ਉਹਨਾਂ ਦੀ ਅੰਤਿਮ ਇੱਛਾ ਜਿਹੜੀ ਸੀਗੀ ਪੂਰੀ ਕਰਾਂਗੇ, ਇਹਦਾ ਮਤਲਬ ਵੀ ਇਹ ਕੋਸ਼ਿਸ਼ ਕਰਾਂਗੇ ਕੋਸ਼ਿਸ਼ ਕਰਾਂਗੇ।
ਹੂੰ
ਹੁਣ ਇੱਕ ਹੋਰ ਸਵਾਲ ਹੈਗਾ, ਇਹ ਤਾਂ ਹੈਗਾ, ਇਹ ਇਹਨਾਂ ਨੇ ਸਭ ਨੇ, ਅੱਜ sukhbir badal ਨੇ ਵੀ, parminder dhindsa ਨੇ ਵੀ, ਧਾਮੀ ਹੋਰਾਂ ਨੇ ਤਾਂ ਬਹੁਤ ਹੀ ਜ਼ੋਰ ਨਾਲ ਕਹੀ ਵੀ ਅਹੁਦਿਆਂ ਦੇ ਪਿੱਛੇ ਨਾ ਫਿਰੀਏ ਆਪਾਂ ਤੇ ਇਕੱਠੇ ਹੋਈਏ, ਆਪਾਂ ਇਕੱਠੇ ਹੋਈਏ।
ਹੂੰ ਬਿਲਕੁਲ ਹੂੰ
ਦੂਸਰੇ ਨੇ ਵੀ ਆਪਣਾ ਜਿਹੜੇ ਹੋਰ ਬੋਲੇ ਸੀਗੇ ਆਪਣੇ ਜਿਹੜੇ ਜਿਹੜੇ ਉਹਨਾਂ ਦੇ ਵਿੱਚ ਹਰਪ੍ਰੀਤ ਰਾਜੇਵਾਲ, ਜਾਖੜ, ਅੱਛਾ sukhbir badal ਵੀ ਲਗਭਗ ਉਸ ਟੋਨ 'ਚ ਉਹਨਾਂ ਨੇ ਵੀ ਬੜੀ ਉਹਨਾਂ ਦਾ ਵੀ ਪੋਜ਼ੀਟਿਵ ਉਹ ਸੀਗਾ।
ਪ੍ਰਤਾਪ ਸਿੰਘ ਬਾਜਵਾ, ਬਿਲਕੁਲ।
ਉਹਦੀ ਸਵਾਲ ਮੈਨੂੰ ਮੈਨੂੰ ਇੱਕ ਹੋਰ ਗੱਲ ਲੱਗ ਰਹੀ ਹੈ ਜਿਹੜੀ ਕਿ ਮੈਂ ਕਾਫੀ ਮੈਂ ਸੋਚਦਾ, ਪਹਿਲਾਂ ਵੀ ਮੈਂ ਇੱਕ ਦਿਨ ਕਿਹਾ ਸੀ ਵੀ ਇਹ ਸਾਰੇ ਕੁਛ ਦੇ ਵਿੱਚ ਜਿਹੜੀ ਧੜਿਆਂ ਦੀ ਆਪਣੀ ਖਿੱਚੋਤਾਣ ਹੈ ਤਖਤਾਂ ਦੀ, ਇਹ 'ਚ ਇੱਕ ਸ਼ਖਸ ਹੈ ਜਿਹੜਾ ਬ੍ਰਿਜ ਬਣ ਸਕਦਾ, ਪੁਲ ਬਣ ਸਕਦਾ।
ਹੂੰ ਹੂੰ
ਉਹ ਉਹਨਾਂ ਨੂੰ ਮਤਲਬ ਇਹ ਕਹਿ ਲਓ ਕਿ ਉਹਦੇ ਵਿੱਚ ਰਾਬਤੇ ਦਾ ਇੱਕ ਉਹ ਬਣ ਸਕਦਾ ਹੈ ਹਸਤੀ, ਉਹ ਹੈ ਹਰਜਿੰਦਰ ਸਿੰਘ ਧਾਮੀ।
ਹੂੰ
ਇਸ ਵੇਲੇ ਇੱਕੋ ਸ਼ਖਸ ਹੈ ਇਸ ਵੇਲੇ, ਉਹ ਤਾਂ ਬਥੇਰੇ ਮਤਲਬ ਹੋਰ ਵੀ ਪਾਉਂਦੇ ਨੇ, ਬਥੇਰੇ ਗੱਲਾਂ ਬਾਤਾਂ ਕਰਦੇ ਨੇ, ਪਰ ਅਕਾਲੀਆਂ ਧੜਿਆਂ ਦੇ ਵਿਚਕਾਰ ਅਕਾਲ ਤਖਤ ਦੇ ਮਸਲੇ ਤੇ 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 ਉਹਨੇ ਆਪਣਾ ਉਹਨਾਂ ਨੇ ਦਿਖਾ ਵੀ ਦਿੱਤਾ ਆਪਣੀ ਇਹ ਕਹਿ ਲਓ ਕਿ ਕਾਬਲੀਅਤ ਇਸ ਪੱਖੋਂ ਕਿ ਉਹ ਧੜਿਆਂ ਨੂੰ ਆਪਸ 'ਚ ਕੋਈ ਨਾ ਕੋਈ ਵਿਚਲਾ ਰਾਹ ਕੱਢਣ ਦੀ ਦੀ ਸਮਰੱਥਾ ਹੈਗੀ ਉਹਨਾਂ 'ਚ ਕਢਾਉਣ ਦੀ ਜਾਂ ਗੱਲਬਾਤ ਕਰਨ ਦੀ ਸਾਰੇ ਦਿਨ।
ਹੂੰ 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 ਹੂੰ
ਉਹ ਉਹਨਾਂ ਨੇ ਜਿਹੜਾ ਛੇ ਜੂਨ ਨੂੰ ਅਕਾਲ ਤਖਤ ਸਾਹਿਬ 'ਤੇ ਹੋਣਾ ਸੀ ਤੇ ਉਹ ਟਕਸਾਲ ਦੇ ਬਾਬਾ ਧੁੰਮਾ ਨੇ ਕਿਹਾ ਸੀ ਅਸੀਂ ਵਿਰੋਧ ਕਰਾਂਗੇ, ਉਹ ਸੰਦੇਸ਼ ਨਾ ਦੇਣ, ਤੇ ਉਹਨਾਂ ਨੇ ਉਹ ਜਾ ਕੇ ਡੈਲੀਗੇਸ਼ਨ ਲੈ ਕੇ ਮਿਲੇ ਤੇ ਮਨ ਨੂੰ ਫਿਰ ਉਹ ਤੋਂ ਬਾਅਦ ਉਹ ਕੀਤਾ ਵਿਚਲਾ ਉੱਧਰ ਵੀ, ਇਹਦਾ ਮਤਲਬ ਵਿਚਲਾ ਰਾਹ ਕੱਢਿਆ, ਕਿਉਂਕਿ ਸਾਰੀਆਂ ਧਿਰਾਂ ਉਹਨਾਂ ਦਾ ਸਤਿਕਾਰ ਕਰਦੀਆਂ ਹਰਜਿੰਦਰ ਸਿੰਘ ਧਾਮੀ ਦਾ।
ਬਿਲਕੁਲ, ਹੂੰ
ਪਹਿਲਾਂ ਵੀ ਜਦੋਂ ਅਸਤੀਫਾ ਦੇ ਕੇ ਬੈਠੇ ਸੀ ਤੇ ਸਾਰੇ ਹੀ ਧਿਰਾਂ ਉਹ ਸਾਰੀਆਂ ਧਿਰਾਂ ਜਿੰਨੀਆਂ, ਭਾਵੇਂ ਉਹ Akali Dal ਲੜੇ ਸੀ ਆਪਸ 'ਚ ਵਿਰੋਧੀ ਸੀ ਕੋਈ ਸੀ, ਜਥੇਦਾਰਾਂ ਸਮੇਤ ਉਹਨੂੰ ਮਨਾਉਣ ਗਏ ਵੀ ਤੁਸੀਂ ਨਾ ਛੱਡੋ।
ਹੂੰ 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 ਹੂੰ
ਇਹਦਾ ਮਤਲਬ ਕੀ ਹੈ ਕਿ ਇੱਕੋ ਇੱਕ ਇਸ ਵੇਲੇ ਇਸ ਵੇਲੇ ਇੱਕੋ ਇੱਕ ਸ਼ਖਸ ਨੇ। ਅੱਜ ਜੋ ਉਹਨਾਂ ਨੇ ਜਥੇਦਾਰ ਟੌਹੜਾ ਦੀ ਵਿਰਾਸਤ ਦੀ ਵੀ ਗੱਲ ਕੀਤੀ, ਉਹ ਤਿੰਨ ਗੱਲਾਂ ਵੀ ਤਿੰਨ ਪੱਖ ਉਹਨਾਂ ਨੇ ਬਿਆਨ ਕੀਤੇ ਜਥੇਦਾਰ ਟੌਹੜਾ ਦੇ ਵੀ ਕੀ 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 ਉਹਨਾਂ ਨੇ ਸਿੱਖਿਆ, ਤੇ ਉਹਦੇ 'ਚ ਕੀ ਸੀ ਪੰਥ ਪ੍ਰਸਤੀ।
ਹੂੰ
ਤੇ ਅੱਛਾ ਉਹ ਜਥੇਦਾਰ ਧਾਮੀ ਦੀ ਇੱਕ ਹੋਰ ਵੀ ਖਾਸੀਅਤ ਹੈ ਜਿਹੜੀ ਕਿ ਬਹੁਤ ਘੱਟ SGPC ਪ੍ਰਧਾਨ ਜਥੇਦਾਰ ਟੌਹੜਾ ਤੋਂ ਬਾਅਦ ਕਿ ਉਹਨਾਂ ਦੇ ਹੁਣ ਤੱਕ ਦੇ ਟੈਨਿਓਰ 'ਚ ਕੋਈ ਕਿੰਤੂ ਪਰੰਤੂ ਨਹੀਂ ਉੱਠੇ ਵੀ ਉਹਨਾਂ ਦੀ ਸ਼ਖਸੀਅਤ ਬਾਰੇ ਜਾਂ ਉਹਨਾਂ ਦੇ, ਚਲੋ ਇੱਕ ਬੀਬੀ ਜਗੀਰ ਕੌਰ ਬਾਰੇ ਥੋੜ੍ਹਾ ਮੋਟਾ ਬੋਲਿਆ ਸੀ, ਉਹ ਮਾਫੀ ਮੰਗ ਲਈ ਸੀ ਉਹਨਾਂ ਨੇ, ਪਰ ਅਦਰਵਾਈਜ਼ ਉਹਨਾਂ ਦੇ ਕਿਰਦਾਰ ਬਾਰੇ, SGPC ਦੇ ਕੰਮਕਾਰ ਬਾਰੇ ਉਹ ਤਾਂ ਬੜੀ ਦਿਲਚਸਪ।
ਹੂੰ ਬਿਲਕੁਲ। ਹੂੰ
ਤੁਹਾਨੂੰ ਮੈਂ ਇੱਕ ਗੱਲ ਸੁਣਾਉਣਾ ਵੀ ਧਾਮੀ ਕਿਹੋ ਜਿਹੇ ਸ਼ਖਸ ਨੇ।
ਹੂੰ
ਮੈਂ ਇੱਕ ਦਿਨ ਫੋਨ ਕੀਤਾ, ਕੋਈ ਮਸਲਾ ਸੀਗਾ ਤੇ ਮੈਂ ਉਹਨਾਂ ਦਾ ਵਰਸ਼ਨ ਪੁੱਛਣਾ ਸੀਗਾ।
ਹੂੰ
ਬਾਅਦ 'ਚ ਉਹਨਾਂ ਨੇ ਉਹਨਾਂ ਨੇ ਪ੍ਰੈਸ ਨੋਟ ਜਾਰੀ ਕਰਤਾ ਸੀ, ਮੇਰੇ ਮੈਨੂੰ ਨਹੀਂ ਸੀ ਪਤਾ, ਤੇ ਮੈਂ ਫੋਨ ਕੀਤਾ ਤੇ ਉਹ ਕਹਿਣ ਅੱਗੋਂ ਕਹਿੰਦੇ ਬੱਲੀ ਸਾਹਿਬ, ਬੱਲੀ ਜੀ ਮੈਂ ਨਾ ਸਕੂਟੀ 'ਤੇ ਹਾਂ ਤੇ ਮੈਂ ਤੁਹਾਨੂੰ ਥੋੜ੍ਹਾ ਜਿਹਾ ਪਹੁੰਚ ਕੇ ਫੋਨ ਕਰਾਂਗਾ। Can you imagine ਕਿ SGPC ਪ੍ਰਧਾਨ ਸਕੂਟੀ 'ਤੇ ਹੈ।
ਹੂੰ SGPC ਦਾ ਪ੍ਰਧਾਨ, ਹਾਂ।
ਆਹ ਪਿਛਲੇ ਦਸ ਕੁ ਦਿਨ ਪਹਿਲਾਂ ਦੀ ਗੱਲ ਹੀ ਹੈ, ਕੋਈ ਜ਼ਿਆਦਾ ਨਹੀਂ ਹੈਗੀ।
ਹੂੰ
ਤੇ ਉਹਨਾਂ ਬਾਰੇ ਇਹ ਵੀ ਹੈ ਵੀ ਉਹ ਮਤਲਬ ਜਿਹੜੇ SGPC ਦੇ ਸਾਧਨਾਂ ਦੀ ਵਰਤੋਂ ਵੀ ਨਹੀਂ ਕਰਦੇ, ਉਹ ਤਰ੍ਹਾਂ ਕਾਫੀ ਸੰਜਮ ਨਾਲ ਤੇ ਸੰਤੋਖ, ਬਾਕੀ ਡਟ ਕੇ ਬੋਲਦੇ ਕਰਦੇ ਵੀ ਸਿੱਖ ਮੁਸਲਿਮ ਮਸਲਿਆਂ 'ਤੇ।
ਹੂੰ
ਸੋ ਇਹ ਵੀ ਇੱਕ ਹੈਗਾ, ਇੱਕ ਇੱਕ ਪੁਲ ਵਾਂਗੂ ਉਹ ਹੈਗਾ। ਮੈਨੂੰ ਲੱਗਦਾ ਹੈ ਕਿ ਉਹ ਜੇ ਜਦੋਂ ਗੱਲਬਾਤ ਕੋਈ ਵੀ ਕਿਸੇ ਦੀ ਹੋਏਗੀ ਤਾਂ ਉਹ ਇੱਕ ਵਿਚਾਲਾ। ਅੱਜ ਦੇਖੋ ਉਹਨਾਂ ਨੇ ਉੱਥੇ ਧਾਰਮਿਕ ਜਥੇਬੰਦੀਆਂ ਵੱਲੋਂ ਹਰਜਿੰਦਰ ਸਿੰਘ ਧਾਮੀ ਤੋਂ ਕਰਵਾਇਆ ਜਿਹੜਾ ਧੰਨਵਾਦ ਕਰਵਾਇਆ ਬੋਲੇ।
ਧੰਨਵਾਦ।
ਸੋ ਇਹਦਾ ਵੀ ਮੀਨਿੰਗ ਹੈ ਕਿ ਉਹ ਉਹਨਾਂ ਨੂੰ SGPC ਨੇ ਹੀ ਜਥੇਦਾਰ ਹਟਾਇਆ ਨਾ, ਇਹਦੇ ਬਾਵਜੂਦ ਵੀ ਉਹ ਧਾਮੀ ਤੇ ਉਹਨਾਂ ਨੂੰ ਫਿਰ ਵੀ ਉਹ ਧਾਮੀ ਹੀ ਮੀਟਿੰਗ ਪ੍ਰਧਾਨਗੀ ਕੀਤੀ ਸੀ, ਫਿਰ ਵੀ ਧਾਮੀ ਨੂੰ ਉਹ ਇੰਪੋਰਟੈਂਸ ਦੇ ਰਿਹਾ।
ਬਿਲਕੁਲ ਬਿਲਕੁਲ। ਹੂੰ
ਇਹਦਾ ਮੀਨਿੰਗ ਹੈ, ਕੋਈ ਅਰਥ ਹੈ। ਸੋ ਸੁਨੀਲ ਜਾਖੜ ਦਾ ਬੋਲਣ ਦਾ ਵੀ ਅਰਥ ਹੈ। ਦੇਖੋ ਸੁਨੀਲ ਜਾਖੜ ਠੀਕ ਹੈ ਇੰਡੀਪੈਂਡੈਂਟ ਆਪਣੇ ਬੋਲਦੇ ਨੇ, ਪਰ ਜਿੰਨਾ ਚਿਰ ਉਹਨਾਂ ਦੀ ਹਾਈ ਕਮਾਂਡ ਦਾ ਨਾ ਇਸ਼ਾਰਾ ਹੋਵੇ ਜਾਂ ਨਾ ਉਹਨੂੰ ਉਹ ਉਹ ਕਹਿਣ ਵੀ ਤੂੰ ਕੀ ਬੋਲੀ ਜਾਂਦਾ ਕਿ ਭਾਈ, ਉਹ ਇਸ ਗੱਲ 'ਤੇ ਇਹਦਾ ਮਤਲਬ ਕਿਤੇ ਨਾ ਕਿਤੇ ਚੁੱਪ ਸਹਿਮਤੀ ਹੈਗੀ ਨਾ।
ਹੂੰ ਹੂੰ ਬਿਲਕੁਲ ਬਿਲਕੁਲ।
ਸੋ ਇਸ ਦੀ ਅੱਜ ਇਸ ਗੱਲ ਦੀ ਅਹਿਮੀਅਤ ਇਸ ਸਮਾਗਮ ਦੀ ਹੈ। ਅਗਲਾ ਅਗਲੀ ਗੱਲ ਹੋਰ, ਕਿ ਇਹ ਸਮਾਗਮ ਨੇ ਜਿਹੜੀ ਵਿਰਾਸਤ ਹੈ Sukhdev Singh Dhindsa ਦੀ, parminder dhindsa ਦੀ, ਉਹਦਾ ਵੀ ਸਿਆਸੀ ਕੱਦ ਉੱਚਾ ਕਰਤਾ ਕਹਿ ਸਕਦੇ।
ਹੂੰ ਹੂੰ ਬਿਲਕੁਲ।
ਜੀ ਜੀ ਦੇਖੋ, Sukhdev Singh Dhindsa ਦੀ ਦੇ ਦਾ ਜਿਹੜਾ ਸਮਾਗਮ ਹੈ, ਉਹਨਾਂ ਦੀ ਬਹੁਤ ਅਹਿਮੀਅਤ ਹੋਈ, ਉਹਨਾਂ ਦੀ ਸ਼ਖਸੀਅਤ ਦੀ ਬੜੇ ਸਾਰੇ ਪਾਸੇ ਪ੍ਰਸ਼ੰਸਾ ਹੈ ਵੀ, ਜੈਂਟਲਮੈਨ ਪੋਲੀਟੀਸ਼ੀਅਨ ਹੈਗੇ ਸੀਗੇ, ਆਪਾਂ ਨੂੰ ਵੀ ਪਤਾ ਹੈ।
ਹੂੰ ਬਿਲਕੁਲ ਬਿਲਕੁਲ।
ਸਾਡੇ ਨਾਲ ਤਾਂ ਉਹਦਾ ਬੜੇ ਹੀ ਮਤਲਬ babushahi ਤੇ ਸਾਡੇ ਨਾਲ ਤਾਂ, ਮੇਰੇ ਨਾਲ ਤਾਂ ਬਹੁਤ ਹੀ ਟਿਪੀਕਲ ਉਹਨਾਂ ਦਾ ਰਿਸ਼ਤਾ ਰਿਹਾ ਕਿ ਜਦੋਂ ਜਿੰਨੇ ਫੈਸਲੇ ਕੀਤੇ ਉਹਨਾਂ ਨੇ, ਅਹਿਮ ਫੈਸਲੇ ਆਪਣੀ ਕੈਰੀਅਰ ਦੇ ਪੋਲੀਟੀਕਲ, ਸਭ ਤੋਂ ਪਹਿਲਾਂ ਮੈਨੂੰ ਦੱਸਦੇ ਸੀ।
ਹੂੰ ਹੂੰ
ਜਦੋਂ ਪਹਿਲੀ ਵਾਰੀ, ਉਦੋਂ ਮੈਂ ਅਜੀਤ ਸੀਗਾ, ਉਹ ਸਨ ਦੀ ਮੈਂ ਉਦੋਂ ਸਨ ਉਹ ਪਿਛਲੇ ਵਾਰੀ ਉਸ ਦਿਨ ਦੇਖ ਕੇ ਵੀ ਕੱਢਿਆ ਸੀ, ਜਿਸ ਦਿਨ ਫਸਟ ਜਿਹੜੀ ਉਹਨਾਂ ਨੇ ਪ੍ਰਕਾਸ਼ ਸਿੰਘ ਬਾਦਲ ਨਾਲ ਨਾਰਾਜ਼ਗੀ ਹੋਈ ਤੇ ਉਹਨਾਂ ਨੇ ਮਤਲਬ ਉਚਾਟ ਹੋ ਗਏ ਬਹੁਤ, ਵੀ ਮੈਂ ਮੈਨੂੰ ਫੋਨ ਆਇਆ ਵੀ ਕੀ ਕਰ ਰਹੇ ਹੋ, ਮੈਂ ਕਿਹਾ ਦੱਸੋ। ਕਹਿੰਦੇ ਆਓ ਆਪਾਂ ਥੋੜ੍ਹੀ ਜਿਹੀ ਚਾਹ ਪੀਵਾਂਗੇ। ਜਦੋਂ ਮੈਂ ਗਿਆ, ਮਸੋਸੇ 'ਚ ਬੈਠੇ ਸੀ, ਮੈਂ ਕਿਹਾ ਹੋਰ ਸੁਣਾਓ। ਕਹਿੰਦੇ ਮੈਂ ਸਿਆਸਤ ਛੱਡ ਰਿਹਾ ਆਪਣੀ, ਬੜਾ ਮਨ ਉਚਾਟ ਹੋ ਗਿਆ, ਇੱਥੇ ਕੰਮ ਦੀ ਕਦਰ ਨਹੀਂ ਨਾ ਬੰਦਿਆਂ ਦੀ ਕਦਰ ਹੈ ਇੱਦਾਂ।
ਹੂੰ
ਮੈਂ ਕਿਹਾ ਅੱਛਾ। ਉਹਨੇ ਮੈਨੂੰ ਫਿਰ ਸਾਰੇ ਕਾਫੀ ਚਿਰ ਬੈਠੇ ਰਹੇ ਬੋਲੇ ਤੇ ਅਤੇ ਮੈਂ ਫਿਰ ਹੁਣ ਮੈਨੂੰ ਬੁਲਾਉਣ ਦਾ ਤਾਂ ਮਤਲਬ ਇਹੀ ਸੀ, ਇਹ ਉਹ ਗਿਆਰਾਂ ਫੇ ਸੈਕਟਰ ਵਾਲੇ ਘਰ 'ਚ ਹੁੰਦੇ ਸੀ ਉਦੋਂ। ਅਤੇ ਮੈਂ ਹੌਲੀ ਦਿਨ ਪੁੱਛ ਲਿਆ ਅਤੇ ਮੈਂ ਕਿਹਾ ਫਿਰ ਮੈਂ ਹੁਣ ਕਰਦੇ ਹਾਂ ਨਸ਼ਰ ਕਰਦੇ ਹਾਂ ਇਹ?
ਹੂੰ
ਕਹਿੰਦਾ ਤੁਹਾਡੀ ਮਰਜ਼ੀ ਹੈ, ਮਤਲਬ ਸਾਫ਼ ਹੀ ਸੀ ਉਦੋਂ ਜੀ ਉਹ।
ਹਾਂ
ਅਤੇ ਮੈਂ ਉਹ ਤੋਂ ਬਾਅਦ ਭਾਜੀ ਨੂੰ ਦੱਸਿਆ ਵੀ ਇੱਦਾਂ ਕਰਕੇ ਢੀਂਡਸਾ ਸਾਹਿਬ ਤਾਂ ਬੜੇ ਉਹ ਔਖੇ ਨੇ ਅਤੇ ਨਾਰਾਜ਼ ਨੇ। ਅਤੇ ਮੈਂ ਕਿਹਾ, ਕਹਿੰਦੇ ਅੱਛਾ, ਅਸੀਂ ਅਸੀਂ ਜੀ ਕਹਿੰਦੇ ਚਲੋ ਖਬਰ ਭੇਜੋ ਤੁਸੀਂ, ਕੋਈ ਗੱਲ ਨਹੀਂ, ਫਿਰ ਆਪਾਂ ਦੇਖਾਂਗੇ ਖਬਰ। ਉਹਦੀ ਅਗਲੇ ਸੁਰਖੀ ਲੱਗੀ ਬੜੀ, ਢੀਂਡਸਾ ਉਸ ਵੇਲੇ ਸਭ ਤੋਂ ਵੱਧ ਰਾਈਟ ਹੈਂਡ ਸੀਗਾ ਤੇ ਸਵੇਰੇ ਅਖਬਾਰ ਤਾਂ ਛੇ ਵਜੇ ਆ ਜਾਂਦੇ, ਸਾਢੇ ਸੱਤ ਵਜੇ ਬਾਦਲ ਸਾਹਿਬ ਉਹਦੇ ਘਰ ਬੈਠੇ ਸੀ।
ਹੂੰ ਹੂੰ
ਫਿਰ ਜਦੋਂ ਪਾਰਟੀ ਛੱਡੀ ਉਦੋਂ ਉਦੋਂ ਮੈਨੂੰ ਜਸਵਿੰਦਰ ਨੇ ਦੱਸਿਆ, ਕਹਿੰਦਾ ਜਸਵਿੰਦਰ ਕਹਿਣ ਲੱਗੇ, ਜਸਿੰਦਰ ਹੋਰੀ ਕਹਿੰਦੇ ਢੀਂਡਸਾ ਸਾਹਿਬ ਨੇ ਕਿਹਾ ਵੀ ਆਹ ਚਿੱਠੀ ਲਿਖੀ ਹੈ ਅਤੇ ਬੱਲੀ ਨੂੰ ਫੋਨ ਮਿਲਾ।
ਹੂੰ
ਮੈਂ ਫੋਨ ਕੀਤਾ, ਕਹਿੰਦਾ ਮੈਂ ਨਾ ਆਹ ਚਿੱਠੀ ਭੇਜ ਰਿਹਾ ਅਤੇ ਇਹਨੂੰ ਦੇਖ ਲਓ ਬਸ। ਅਤੇ ਉਹ ਚਿੱਠੀ ਉਹੀ ਸੀ ਲੰਬੀ ਵੀ ਮੈਂ ਛੱਡ ਰਿਹਾ ਪਾਰਟੀ, ਛੱਡ ਰਿਹਾ, ਬਾਦਲ ਜਦੋਂ ਬਾਦਲ ਦੇ ਹੁੰਦੇ ਹੋਏ ਸੀ, ਆਹ ਤਾਂ ਹੁਣ ਬੋਲ ਰਿਹਾ, ਉਦੋਂ ਬਾਅਦ ਦੀ।
ਹੂੰ ਹੂੰ ਹੂੰ
ਅਤੇ ਉਹ ਚਿੱਠੀ ਦੋ ਪੇਜਾਂ ਦੀ ਸੀ, ਮੈਨੂੰ ਭੇਜਤੀ ਅਤੇ ਸਭ ਤੋਂ ਪਹਿਲਾਂ ਮੈਂ ਹੀ ਬ੍ਰੇਕ ਕੀਤੀ। ਫਿਰ ਉਹ ਹੁਣ ਤੀਜੀ ਵਾਰੀ ਫੇਰ ਜਦੋਂ ਹੋਇਆ, ਜਦੋਂ ਉਹਨਾਂ ਨੇ ਸ਼ਾਮਲ ਹੋਣਾ ਸੀਗਾ ਦੁਬਾਰਾ ਕੱਲ੍ਹ ਸੁਖਬੀਰ ਨਾਲ, ਅਤੇ ਖਬਰਾਂ ਆਉਣ ਲੱਗੀਆਂ, ਚਰਚਾ ਦੀ ਮੀਟਿੰਗ ਹੋਈ, ਫਲਾਣਾ ਹੋਈ, ਅਤੇ ਮੈਂ ਉਹਨਾਂ ਨੂੰ ਫੋਨ ਕੀਤਾ ਅਤੇ ਮੈਂ ਕਿਹਾ ਵੀ ਕੀ ਹੈ ਇਹ ਗੱਲਬਾਤ ਚੱਲੀ?
ਹੂੰ
ਕਹਿੰਦਾ ਹੈ ਥੋੜ੍ਹੀ ਮੋਟੀ ਗੱਲ ਤਾਂ ਚੱਲੀ ਹੈ। ਅਤੇ ਮੈਂ ਕਿਹਾ ਫਿਰ ਐਤਕੀ ਵੀ ਰਵਾਇਤ ਕਾਇਮ ਰੱਖੋਗੇ, ਪਹਿਲਾਂ ਮੈਨੂੰ ਦੱਸੋਗੇ? ਕਹਿੰਦਾ ਹਾਂ।
ਢੀਂਡਸਾ ਸਾਹਿਬ ਕਹਿੰਦੇ ਹਾਂ। ਤੇ ਉਹ ਫਿਰ ਫਿਰ ਇੱਕ ਦਿਨ ਫੋਨ ਆਇਆ ਮੈਨੂੰ, ਕਹਿੰਦੇ ਪਰਸੋਂ ਆ ਜਾਓ, ਸ਼ਾਮਲ ਹੋ ਰਹੇ ਹਾਂ ਅਸੀਂ ਮੁੜ ਕੇ ਤੁਸੀਂ। ਸੋ ਮੇਰੇ ਨਾਲ ਤਾਂ ਇਹੋ ਜਿਹਾ ਰਿਸ਼ਤਾ ਸੀ ਉਹਨਾਂ ਦਾ। ਤੇ ਉਹ ਫਿਰ parminder dhindsa ਦੀ ਮੈਂ ਗੱਲ ਕਰ ਰਿਹਾ ਸੀ। parminder dhindsa ਦੀ ਦਾ ਜਿਹੜਾ ਸਿਆਸੀ ਕੱਦ ਹੈ ਉਹ ਵੀ ਉੱਚਾ ਹੋ ਗਿਆ, ਜਾਂ ਇਹ ਕਹ ਲਓ ਵੀ ਉਹਦਾ ਵੀ ਸਿਆ ਉਹਦਾ ਥਾਂ ਜਿਹੜੀ ਹੈ ਉਹ ਹੋਰ ਅਹਿਮ ਹੋ ਗਈ ਹੈ।
ਹੂੰ ਹੂੰ
ਉਹਦੇ ਨਾਲ ਜਿਸ ਤਰ੍ਹਾਂ ਦਾ ਉਹਨੂੰ ਮਾਣ ਸਤਿਕਾਰ ਮਿਲਿਆ, ਉਹਦਾ ਸ਼ਲਾਘਾ ਹੋਈ ਉਹਨਾਂ ਦੀ ਸ਼ਖਸੀਅਤ ਦੀ, ਤੇ ਇਕੱਲੀ ਉਹਨਾਂ ਦੀ ਸ਼ਖਸੀਅਤ ਦੀ ਸ਼ਲਾਘਾ ਨਹੀਂ ਹੋਈ। ਤੁਸੀਂ ਦੇਖਿਆ ਅੱਜ ਬੁਲਾਰਿਆਂ ਨੇ, ਉਹਨਾਂ ਚੋਂ ਬਹੁਤਿਆਂ ਨੇ parminder dhindsa ਦੇ ਵੀ ਸ਼ਲਾਘਾ ਕੀਤੀ, parminder dhindsa ਦੇ ਕਿਰਦਾਰ ਦੀ, ਵਿਹਾਰ ਦੀ।
ਹੂੰ ਬਿਲਕੁਲ
sukhbir badal ਨੇ ਕਿੰਨੀ ਸ਼ਲਾਘਾ ਕੀਤੀ ਵੀ ਐਜ਼ ਏ ਫਾਈਨਾਂਸ ਮਿਨਿਸਟਰ, ਤੇ ਉਹਨਾਂ ਨੇ ਉਹ ਦੂਜਿਆਂ ਨੇ ਵੀ ਕੀਤੀ, ਹੋਰਾਂ ਨੇ ਕੀਤੀ, ਸਾਰਿਆਂ ਨੇ ਕੀਤੀ।
ਬਿਲਕੁਲ, ਹਾਂ, ਚੰਗੇ ਕੰਮ।
ਵੀ ਤੇ ਸੋ ਇੱਕ ਹੋਰ ਨੇ ਵੀ ਕਿਹਾ ਸੀ ਵੀ ਫਾਈਨਾਂਸ ਮਿਨਿਸਟਰ ਸੀਗਾ ਤੇ ਉਦੋਂ ਬਿਲਕੁਲ ਇਹਨੂੰ ਹੋ ਰਿਹਾ। ਸੋ ਉਹਨਾਂ ਨੂੰ ਵੀ ਇਸ ਗੱਲ ਦੀ, ਉਹਨਾਂ ਦੀ ਜਿਹੜੀ ਸਿਆਸਤ ਉਹਦੀ ਵਿਰਾਸਤ ਹੈ, ਉਹਨੂੰ ਅੱਗੇ ਲਿਜਾਣ 'ਚ ਇਹ ਜਿਹੜਾ ਸਮਾਗਮ ਹੈ ਉਹਦੇ ਵਾਸਤੇ ਹੁਲਾਰੇ ਦਾ ਕੰਮ ਕਰੇਗਾ ਅੱਜ ਦਾ ਜਿਹੜਾ ਸਮਾਗਮ ਹੈ ਇਹ ਹੈਗਾ।
ਹੂੰ
ਤੇ ਬਾਕੀ ਅੱਛੀ ਰਵਾਇਤ ਹੈ।
ਹੂੰ
ਮੈਂ ਦੇਖੋ ਅੱਜ ਤੋਂ ਪੰਦਰਾਂ ਵੀਹ ਸਾਲ ਪਹਿਲਾਂ ਹੁੰਦੀ ਸੀ, ਵਿੱਚ ਦੀ ਹਟ ਗਿਆ ਸੀ, ਕੁੜੱਤਣ ਹੋ ਜਾਣ ਲੱਗ ਗਈ ਸੀ ਪਾਰਟੀਆਂ। ਦੇਖੋ ਸਿਆਸੀ ਵਖਰੇਵੇਂ ਅੱਡ ਹੈ, ਲੜਾਈਆਂ ਅੱਡ ਹੈ, ਪਰ ਸਾਰੀਆਂ ਪਾਰਟੀਆਂ ਨੇ, ਅਮਨ ਅਰੋੜਾ ਕਿੱਡਾ ਅੱਛਾ ਬੋਲੇ ਹੈਂ, ਅਮਨ ਅਰੋੜਾ, ਪ੍ਰਤਾਪ ਸਿੰਘ ਬਾਜਵਾ ਤੇ ਆਪਣਾ ਜਿਹੜੇ ਦੂਸਰੀਆਂ ਪਾਰਟੀਆਂ ਦੇ ਹੋਰ ਵੀ ਜਿਹੜੇ ਨੇ ਸਾਰੇ ਉਹ ਆਪਣੇ ਆਪਣੇ ਜਗ੍ਹਾ ਉਹਦੇ ਨਾਲ। ਤੇ ਇਹ ਬਹੁਤ ਅੱਛੀ ਰਵਾਇਤ ਹੈ। ਤੁਸੀਂ ਜਿਹੜੀਆਂ ਲੜਾਈਆਂ ਅੱਡ ਰੱਖੋ, ਵੱਖ ਰੱਖੋ, ਜਿਹੜੇ ਸਮਾਜਿਕ ਰਿਸ਼ਤੇ ਨੇ, ਜਦੋਂ ਸਮਾਜਿਕ ਜਿਹੜੇ ਦੁੱਖ ਸੁੱਖ ਹੁੰਦੇ ਨੇ ਜਦੋਂ, ਉਦੋਂ ਆਪਣੀਆਂ ਸਿਆਸਤ ਦੀ ਲੜਾਈਆਂ ਪਾਸੇ ਰੱਖ ਦਿਓ।
ਹੂੰ
ਇਹ ਇਹ ਅੱਜ ਅੱਛੀ ਰਵਾਇਤ ਸ਼ੁਰੂ ਕੀਤੀ ਹੈ ਸਾਰਿਆਂ ਨੇ, ਇਸ ਰਵਾਇਤ ਨੂੰ ਅੱਗੇ ਚਲਾਉਣਾ ਚਾਹੀਦਾ। ਪੰਜਾਬੀ ਸਮਾਜ ਵਾਸਤੇ ਇਹ ਅੱਛੀ ਰਵਾਇਤ ਹੈਗੀ।
ਹੂੰ ਜੀ। ਸੋ ਬਿਲਕੁਲ ਇਹ ਦੇਖਣ ਵਾਲੀ ਗੱਲ ਹੋਊਗੀ ਕਿ ਅੱਜ ਦਾ ਜਿਹੜਾ ਇਹ ਸਮਾਗਮ ਸੀਗਾ, ਪੂਰਾ ਪੰਜਾਬ ਜਦੋਂ ਇਸ ਨੂੰ ਵੇਖੂਗਾ ਕਿ ਕਿਸ ਤਰ੍ਹਾਂ ਦੇ ਨਾਲ ਇਕੱਠੇ ਹੋਏ ਆ ਤੇ ਉੱਥੋਂ ਕੀ ਗੱਲ ਜਿਹੜੀ ਹੈ ਚੱਲੀ ਹੈ, ਤੇ ਆਉਣ ਵਾਲੇ ਦਿਨਾਂ ਦੇ ਵਿੱਚ ਪੰਜਾਬ ਦੀ ਸਿਆਸਤ 'ਚ ਕਿਸ ਤਰ੍ਹਾਂ ਦੇ ਨਾਲ ਬਦਲਾਅ ਆਊਗਾ, ਤੇ ਸਪੈਸ਼ਲੀ ਜਿਹੜੀ ਰੀਜਨਲ ਪਾਰਟੀ ਹੈ Akali Dal, ਅਕਾਲੀ ਪੋਲਿਟਿਕਸ ਦੇ ਵਿੱਚ ਕੀ ਚੇਂਜ ਆ ਸਕਦਾ, ਇਸ ਸਾਰੀਆਂ ਚੀਜ਼ਾਂ ਤੇ ਜ਼ਰੂਰ ਪੰਜਾਬ ਦੇ ਲੋਕਾਂ ਦੀ ਨਿਗਾਹ ਰਹੂਗੀ।